ਲਓ ਜੀ, ਅਸੀਂ ਆਏ ਹੋਏ ਸੀ ਮਾਮੇ ਕੇ। ਮਾਮੇ ਕੇ ਗੁੜੀਆ ਦੀ ਭਰੀ ਸੀ ਕਰੂੰਡੀ ਗਵਾਂਢ 'ਚ ਤੇ ਉਹਨਾਂ ਨੇ ਸਾਨੂੰ ਸੱਦ ਲਿਆ। ਮੇਰੀ ਵਾਈਫ ਆ ਤੇ ਆ ਗੁੜੀਆ ਉਹ ਜਿਹਦੀ ਕਰੂੰਡੀ ਭਰੀ ਸੀ ਤੇ ਇਹ ਉਹਦੀ ਮੰਮੀ ਆ ਜੀ। ਤੇ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਉਹਦਾ ਮੂੰਹ ਮਿੱਠਾ ਕਰਾਇਆ ਹਰ ਚੀਜ਼ ਨਾਲ, ਥੋੜ੍ਹਾ ਥੋੜ੍ਹਾ ਖਾਧਾ ਵੀ ਉਹਨੇ ਤੇ ਕਿਸੇ ਨੇ ਸ਼ਗਨ ਵੀ ਦਿੱਤੇ, ਠੀਕ ਹੈ ਜੀ। ਤੇ ਗੁੜੀਆ ਬਹੁਤ ਹਸਮੁਖ ਆ, ਸਾਰਿਆਂ ਕੋਲੇ ਵਗ ਜਾਂਦੀ ਹੈ ਜੀ, ਰੋਂਦੀ ਰਾਂਦੀ ਨਹੀਂ, ਵਧੀਆ ਖੇਡਦੀ ਰਹਿੰਦੀ ਹੈਗੀ। ਦੇਖੋ, ਇਹ ਮਾਸੀ ਜੀ ਆ ਗਏ, ਮਾਸੀ ਜੀ ਨੇ ਵੀ ਮੂੰਹ ਮਿੱਠਾ ਕਰਾਇਆ, ਠੀਕ ਹੈ। ਮਤਲਬ ਰੋਈ ਰੂਈ ਜਮਾਂ ਨਹੀਂ ਹੈਗੀ ਇਹ, ਪੂਰਾ ਉਹ ਕੀਤਾ ਇਹਨਾਂ ਨੇ। ਦੇਖੋ, ਹਰੇਕ ਹੀ ਮੂੰਹ 'ਚ ਉਹਦੇ ਪਾ ਦਿੰਦਾ ਸੀ। ਆ ਵੱਡਾ ਭਰਾ ਆ ਗਿਆ, ਇਹਨੇ ਵੀ 100 ਰੁਪਇਆ ਸ਼ਗਨ ਦਿੱਤਾ। ਦੇਖੋ, ਇਹ ਧੱਕਾ ਕਰ ਗਿਆ, ਮਠਿਆਈ ਜ਼ਿਆਦਾ ਵੱਡੀ ਪਾ ਗਿਆ ਮੂੰਹ 'ਚ। ਦੇਖੋ, ਉਹ ਫਿਰ ਵੀ ਮੂੰਹ ਫੇਰਦੀ ਆ ਪਰੇ ਨੂੰ। ਦੇਖੋ, ਦੇਖੋ, ਦੰਦ ਤਾਂ ਹੈ ਨਹੀਂ ਵਿਚਾਰੀ ਦੇ। ਦੇਖੋ, ਹਾਂ ਹਾਂ, ਦੇ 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 ਦੇ, ਪੂਰੀ ਪਾਤਾ ਪੀਸ ਮੂੰਹ 'ਚ। ਦੇਖ, ਬੱਸ ਕਰ, ਧੱਕਾ ਕਰੀ ਜਾਣਾ ਜਵਾਕੜੀ ਨਾਲ। ਦੇਖ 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 ਦੇਖ, ਹਾਂ, ਕਿਆ ਬਾਤ ਹੈ, ਹੁੰਦਾ ਪਿਆਰ। ਇਹ ਬ੍ਰਦਰ ਦਾ ਡੈਡੀ ਆ ਗਿਆ ਜੀ। ਡੈਡੀ ਨੇ ਵੀ ਕਰਾਤਾ ਮੂੰਹ ਮਿੱਠਾ ਤੇ ਵੀਡੀਓ ਕਣੀ ਵੀ ਦੇਖ ਰਿਹਾ ਸੀ। ਹੋ ਗਈ ਫੋਟੋ ਪਾਰੀ ਪਰ ਦਿੱਤੀ ਉਹਨੇ ਇਹਨੂੰ। ਤੇ ਅੱਗੇ ਆਪਾਂ ਵੀ ਆ ਜਾਂਗੇ ਜੀ। ਆਪਾਂ ਵੀ ਥੋੜ੍ਹਾ ਜਿਹਾ ਕਰਾਇਆ ਮੂੰਹ ਮਿੱਠਾ। ਸ਼ਗਨ ਮੇਰੀ ਵਾਈਫ ਨੇ ਪਹਿਲਾਂ ਦੇਤਾ ਸੀਗਾ ਜੀ। ਤੇ ਦੇਖੋ, ਆਪਾਂ ਵੀ ਥੋੜ੍ਹਾ ਜਿਹਾ ਮੂੰਹ ਮਿੱਠਾ ਕਰਾਇਆ। ਪਰ ਰੋਂਦੀ ਨਹੀਂ ਜਮਾਂ ਹੀ, ਬਸ ਐਂ ਹੱਸਦੀ ਰਹਿੰਦੀ ਹੈਗੀ। ਹੋਰ ਵੀ ਆਉਣਗੇ ਹਜੇ। ਲਓ ਜੀ, ਗੁਆਂਢ ਚੋਂ ਇਹ ਵੀ ਆਂਟੀ ਨੇ, ਇਹਨਾਂ ਨੇ ਵੀ ਮੂੰਹ ਮਿੱਠਾ ਕਰਾਇਆ ਤੇ ਸ਼ਗਨ ਰੱਖਿਆ ਥਾਲੀ ਦੇ ਵਿੱਚ। ਸਾਰੇ ਸ਼ਗਨ ਥਾਲੀ 'ਚ ਰੱਖੀ ਜਾਂਦੇ ਆ, ਕਿਉਂਕਿ ਸ਼ਗਨ ਸਾਹਮਣੇ ਨਹੀਂ ਆ ਰਿਹਾ, ਥੱਲੇ ਥਾਲੀ 'ਚ ਰੱਖ ਦਿੰਦੇ ਆ। ਚਲੋ ਕਹਿੰਦੀ, ਹੱਥ ਫੜ ਕੇ ਕਹਿੰਦੀ, "ਚਲੋ ਹੋ ਗਈ ਫੋਟੋ, ਜਾਓ।" ਆਹ ਦੇਖੋ, ਹੱਥ ਫੜੀ ਬੈਠੇ ਆ, ਕਹਿੰਦੇ ਹੁਣ ਜਾਓ, ਹੋ ਗਈ ਫੋਟੋ। ਤੇ ਕਾਫੀ ਟਾਈਮ ਖੜ੍ਹੇ ਰਹੇ, ਫੋਟੋ ਹੋ ਗਈ। ਇਹ ਭੈਣ ਆ ਗਈ ਜੀ, ਭੈਣ ਨੇ ਵੀ ਸ਼ਗਨ ਰੱਖਿਆ ਥਾਲੀ ਦੇ ਵਿੱਚ ਤੇ ਇਹਨਾਂ ਨੇ ਵੀ ਥੋੜ੍ਹਾ ਕਰਾਇਆ ਮੂੰਹ ਮਿੱਠਾ, ਪਰ ਮੂੰਹ ਫੇਰ ਲਿਆ। ਕਹਿੰਦੀ ਮੇਰਾ ਮਨ ਫਿੱਕਾ ਪੈ ਗਿਆ ਮਿੱਠੇ ਤੋਂ। ਫਿਰ ਪਾਤਾ ਧੱਕੇ ਨਾਲ ਜੀ ਮਿੱਠਾ ਮੂੰਹ 'ਚ ਤੇ ਫੁੱਲ ਨਾਲ ਹੀ ਖੇਡੀ ਗਈ ਹੈ।